ਬਾਬਾ ਨੰਦ ਸਿੰਘ ਜੀ ਦਾ ਛੇ ਸੌ ਪੈਂਹਠਵਾਂ ਬਚਨ, ਭਰੋਸਾ ਨਾਮ ਦੀ ਦਵਾਈ ਨੂੰ ਖੁਦ ਅੰਮ੍ਰਿਤ ਵੇਲੇ ਉੱਠ ਕੇ ਬਣਾਉਣਾ ਪੈਂਦਾ ਹੈ, ਭਾਵ ਅੰਮ੍ਰਿਤ ਵੇਲੇ ਭਰੋਸੇ ਦੀ ਦਾਤ ਮਿਲਦੀ ਹੈ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਛਿਆਹਠਵਾਂ ਬਚਨ, ਕਰਮ ਬਹੁਤ ਸੋਚ ਸਮਝ ਕੇ ਕਰੋ, ਕਿਉਂਕਿ ਨਾ ਤਾਂ ਕਿਸੇ ਦੀ ਅਰਦਾਸ ਖਾਲੀ ਜਾਂਦੀ ਹੈ ਅਤੇ ਨਾ ਹੀ ਕਿਸੇ ਦੀ ਬਦ ਅਸੀਸ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਸਤਾਹਠਵਾਂ ਬਚਨ, ਮਾਂ ਦੀ ਹਰ ਲੋੜ ਨੂੰ ਠੁਕਰਾ ਕੇ ਤੇ ਪਿਤਾ ਨੂੰ ਨਜ਼ਰਅੰਦਾਜ਼ ਕਰਕੇ ਜੋ ਮਨੁੱਖ ਦਾਨ ਪੁੰਨ ਕਰਦਾ ਹੈ, ਉਹ ਦਾਨੀ ਨਹੀਂ, ਬੇਈਮਾਨ ਹੈ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਅਠਾਹਠਵਾਂ ਬਚਨ, ਜਦੋਂ ਤੁਸੀਂ ਦੂਸਰਿਆਂ ਲਈ ਖੁਸ਼ੀਆਂ ਮੰਗਦੇ ਹੋ ਤਾਂ ਉਹੀ ਖੁਸ਼ੀਆਂ ਵਾਹਿਗੁਰੂ ਤੁਹਾਡੀ ਝੋਲੀ 'ਚ ਵੀ ਜ਼ਰੂਰ ਪਾਉਂਦਾ ਹੈ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਉਣੱਤਰਵਾਂ ਬਚਨ, ਲੋੜਵੰਦ ਦੀ ਮਦਦ ਲਈ ਹਮੇਸ਼ਾ ਅੱਗੇ ਆਉਣਾ ਚਾਹੀਦਾ ਹੈ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਸੱਤਰਵਾਂ ਬਚਨ, ਉਹ ਸ਼ਾਹੂਕਾਰ ਕਾਹਦਾ ਜਿਸ ਦਾ ਗੁਆਂਢੀ ਭੁੱਖਾ ਸੋਵੇ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਇਕਹੱਤਰਵਾਂ ਬਚਨ, ਵਡਿਆਈ ਜਾਂ ਮਾਣ ਲੈਣ ਦੀ ਚੀਜ਼ ਨਹੀਂ, ਦੇਣ ਦੀ ਚੀਜ਼ ਹੈ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਬਹੱਤਰਵਾਂ ਬਚਨ, ਵਰਤ ਇਹੋ ਜਿਹੇ ਰੱਖੋ ਜਿਵੇਂ ਕਿ ਝੂਠ ਨਹੀਂ ਬੋਲਣਾ, ਨਿੰਦਿਆ ਨਹੀਂ ਕਰਨੀ, ਨਾ ਹੀ ਕਿਸੇ ਦੀ ਨਿੰਦਿਆ ਸੁਣਨੀ। ਇਹੋ ਜਿਹੇ ਰੱਖੇ ਹੋਏ ਵਰਤ ਤੁਹਾਨੂੰ ਗੁਰੂ ਦੇ ਨੇੜੇ ਲੈ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।